Canada ਦੇ ਵੱਲੋਂ ਤਿੰਨ ਪੰਜਾਬੀਆਂ ਨੂੰ ਡਿਪੋਰਟ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਕੁੜੀ ਸ਼ਾਮਲ ਆ ਤੇ ਦੋ ਮੁੰਡੇ ਸ਼ਾਮਲ ਆ, ਜਿਸ ਦੇ ਵਿੱਚ ਇੱਕ ਮੁੰਡੇ ਨੂੰ ਆਲਰੇਡੀ ਢਾਈ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਜਿਹਨੂੰ ਆਪਾਂ ਤੀਹ ਕੁ ਮਹੀਨੇ ਦੀ ਮੰਨ ਸਕਦੇ ਹਾਂ। ਪਰ ਤੁਸੀਂ ਸੋਚਦੇ ਹੋਵੋਗੇ ਕਿ ਇਕੱਲੀਆਂ ਮੁੰਡੇ ਹੀ Canada ਦੇ ਵਿੱਚ ਗਲਤ ਕੰਮ ਕਰਦੇ ਆ, ਪਰ ਹੁਣ ਕੁੜੀਆਂ ਨੇ ਵੀ ਇਹ ਧੰਦਾ ਫੜ ਲਿਆ। ਜਿਹੜੀਆਂ ਕੁੜੀਆਂ ਪੰਜਾਬ ਤੋਂ ਗਈਆਂ ਹੋਈਆਂ ਤੇ ਪੰਜਾਬੀ ਆ, ਤੇ ਉਹ Canada ਦੇ ਵਿੱਚ ਜਾ ਕੇ ਇਹੋ ਜਿਹੇ ਕੰਮ ਕਰਦੀਆਂ, ਜਿਸ ਤੋਂ ਬਾਅਦ ਮਾਪਿਆਂ ਨੇ ਤਾਂ ਸ਼ਰਮ ਦੇ ਨਾਲ ਮਰਨਾ ਹੀ ਮਰਨਾ, ਪਰ ਆਪਣੀ ਪੰਜਾਬੀ ਕਮਿਊਨਿਟੀ ਦਾ ਵੀ ਬਹੁਤ ਵੱਡੇ ਲੈਵਲ ਦੇ ਉੱਤੇ ਨਾਮ ਖਰਾਬ ਹੁੰਦਾ ਹੈ। ਗੱਲ ਕਰਦੇ ਹਾਂ ਇਸ ਟਾਈਮ ਮਨਦੀਪ ਸਿੰਘ ਦੀ। ਮਨਦੀਪ ਸਿੰਘ ਆਲਰੇਡੀ Canada ਦੇ ਵਿੱਚ ਪਹਿਲਾਂ ਵੀ ਅਰੈਸਟ ਹੋ ਚੁੱਕਿਆ, ਜਿਸ ਦੀ ਉਮਰ ਸਿਰਫ ਛੱਬੀ ਸਾਲ ਹੈ, ਤੇ ਬ੍ਰਿਟਿਸ਼ ਕੋਲੰਬੀਆ ਦੇ ਜਿਹੜਾ ਸੁਪਰੀਮ ਕੋਰਟ ਹੈ, ਉਸਨੇ ਉਹਨੂੰ ਰਾਈਟ now ਢਾਈ ਸਾਲ ਦੀ ਸਜ਼ਾ ਸੁਣਾਈ ਹੈ, ਕਿਉਂਕਿ ਇਸ ਨੂੰ ਡਰੱਗਜ਼ ਵਾਲੇ ਘਰ ਦੇ ਵਿੱਚੋਂ, ਨਸ਼ੇੜੀ ਜਿੱਥੇ ਨਸ਼ੇ ਵੇਚਦੇ ਸੀ, ਉਸ ਘਰ ਦੇ ਵਿੱਚੋਂ ਨਿਕਲਦੇ ਹੋਏ ਦੇਖਿਆ ਗਿਆ। ਜਦੋਂ ਉਸ ਤੋਂ ਘਰ ਦੇ ਵਿੱਚੋਂ ਨਿਕਲਿਆ, ਉਸ ਤੋਂ ਬਾਅਦ ਜਦੋਂ ਉਸ ਨੂੰ ਘਰ ਦੇ ਵਿੱਚੋਂ ਨਿਕਲਦੇ ਦੇਖਿਆ ਤਾਂ ਪੁਲਿਸ ਨੇ ਉਸ ਘਰ ਉੱਤੇ ਛਾਪਾ ਮਾਰਿਆ ਤੇ ਘਰ ਦੇ ਵਿੱਚ ਛਾਪਾ ਮਾਰਨ ਤੋਂ ਬਾਅਦ ਬਾਨਵੇਂ ਪੈਕੇਜ ਆ ਜਿਹੜੇ ਹੋਰ ਡਰੱਗਜ਼ ਦੇ ਉੱਥੋਂ ਫੜੇ ਗਏ। ਬਾਨਵੇਂ ਪੈਕੇਜ ਤਾਂ ਫੜੇ ਜਾਣੇ ਹੀ ਸੀ, ਉਸ ਦੇ ਨਾਲ ਉੱਥੇ ਹੋਰ ਦੋ ਪੰਜਾਬੀ ਆਲਰੇਡੀ ਬੈਠੇ ਹੋਏ ਸੀ, ਜਿਹੜਾ ਇੱਕ ਆਲਰੇਡੀ ਸਜ਼ਾ ਭੁਗਤ ਰਿਹਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਉਸ ਨੂੰ ਸਜ਼ਾ ਹੋਈ ਸੀ ਤਿੰਨ ਸਾਲ ਦੀ, ਬਾਅਦ ਦੇ ਵਿੱਚ ਉਹ ਛੁੱਟ ਗਿਆ ਸੀ। ਤੇ ਨਾਲ ਦੀ ਨਾਲ ਹੀ ਉੱਥੇ ਇੱਕ ਮਨਦੀਪ ਕੌਰ ਨਾਂ ਦੀ ਕੁੜੀ ਵੀ ਹੈ ਜਿਹੜੀ ਫੜੀ ਗਈ। ਹੁਣ ਮਨਦੀਪ ਕੌਰ ਨਾਂ ਦੀ ਕੁੜੀ ਹੈ ਜਿਹੜੀ, ਉਹ ਆਲਰੇਡੀ ਡਿਪੋਰਟ ਹੋ ਚੁੱਕੀ ਸੀ Canada ਦੇ ਵਿੱਚ, ਉਸ ਨੂੰ ਆਲਰੇਡੀ ਡੈਪੋਟੇਸ਼ਨ ਦਾ ਜਿਹੜਾ ਹੁਕਮ ਹੋ ਗਿਆ ਸੀ, ਪਰ ਉਹ ਇਹਨਾਂ ਨਸ਼ੇੜੀਆਂ ਦੇ ਨਾਲ ਇਹਨਾਂ ਘਰਾਂ ਦੇ ਵਿੱਚ ਰਹਿੰਦੀ ਸੀ। ਉਹ ਉੱਥੋਂ ਡਿਪੋਰਟ ਹੋਈ ਆ, ਪਰ ਉੱਥੋਂ ਭੱਜੀ ਨਹੀਂ, ਉੱਥੇ ਹੀ ਨਸ਼ੇੜੀਆਂ ਦੇ ਨਾਲ ਰਹਿ ਰਹੀ ਸੀ, ਜਿਸ ਦੇ ਕਾਰਨ ਉਹ Canada ਨੇ ਉਸ ਨੂੰ INDIA ਵਾਪਸ ਭੇਜ ਦਿੱਤਾ ਹੈ, ਡਿਪੋਰਟ ਕਰ ਦਿੱਤਾ ਰਾਈਟ ਨਾਓ ਖੁਦ ਪਰਸਨਲ ਆਪਣੇ ਜਹਾਜ਼ ਉੱਤੇ। ਹੁਣ ਗੱਲ ਕਰਦੇ ਹਾਂ ਮੇਨ ਤੀਹ ਮਹੀਨੇ ਦੀ ਸਜ਼ਾ। ਜੱਜ ਉਹਨੂੰ ਕਹਿੰਦਾ ਕਿ ਤੈਨੂੰ ਨੋਰਮਲ ਲੱਗਦੀ ਹੋਊਗੀ, ਪਰ ਤੇਰੇ ਲਈ ਇਹ ਨੋਰਮਲ ਸਜ਼ਾ ਨਹੀਂ ਹੈ। ਜਦੋਂ ਤੂੰ ਇਹ ਸਜ਼ਾ ਪੂਰੀ ਕਰੇਂਗਾ, ਤੈਨੂੰ ਨਾਲ ਦੀ ਨਾਲ ਹੀ ਪਰਸਨਲ ਸਿਕਿਉਰਿਟੀ ਦੇ ਨਾਲ ਤੈਨੂੰ INDIA ਦੇ ਵਿੱਚ ਡਿਪੋਰਟ ਕਰ ਦਿੱਤਾ ਜਾਊਗਾ ਤੇ ਤੇਰੇ ਤੇ ਇਹੋ ਜਿਹੀ ਮੋਹਰ ਲਾਈ ਜਾਊਗੀ ਜਿਹੜਾ ਤੂੰ ਕਿਸੇ ਵੀ ਕੰਟਰੀ ਦੇ ਵਿੱਚ ਨਹੀਂ ਜਾ ਸਕਦਾ। ਜਿੰਨੀ ਵੀ ਇਹਨੇ ਉੱਥੇ ਗੱਡੀ ਕਮਾਈ ਸੀ, ਆਪਣਾ ਘਰ ਲਿਆ ਸੀ, ਆਪਣਾ ਟਰੱਕ ਲਿਆ ਸੀ, ਉਹ ਸਾਰੇ ਦੀ ਸਾਰੀ ਪ੍ਰਾਪਰਟੀ ਜਿਹੜੀ ਇਹਦੀ ਸੀਜ਼ ਕਰ ਲਈ। ਆਪਾਂ ਆਪਣੀ ਤਾਕਤ ਨੂੰ ਹੋਰ ਵਧਾ ਸਕਦੇ ਹਾਂ। ਸਕੈਨ ਕਰ ਲਓ ਇਸ ਕੋਡ ਨੂੰ, ਤੁਸੀਂ WhatsApp channel join ਕਰ ਸਕਦੇ ਹੋ। ਜੇਕਰ ਤੁਸੀਂ ਸਕੈਨ ਨਹੀਂ ਕਰ ਸਕਦੇ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਸ WhatsApp group ਦਾ ਲਿੰਕ ਪਿਆ ਹੈ, ਤੁਸੀਂ ਇਸ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤੁਹਾਡੀ ਜਿੰਨੀ ਵੀ ਪ੍ਰਾਈਵੇਸੀ ਹੈ, ਉਹ ਸਾਰੀ ਪਰਸਨਲ ਰੱਖੀ ਜਾਊਗੀ, ਉਹ ਹਾਈਡ ਰੱਖੀ ਜਾਊਗੀ, ਤੁਹਾਡੀ ਕਿਸੇ ਤੱਕ ਕੋਈ ਸ਼ੇਅਰ ਨਹੀਂ ਹੋਵੇਗੀ।